balwant singh rajoana ਨੂੰ ਫਾਂਸੀ ਹੁੰਦੀ ਆ, ਅਸੀਂ ਖੁਸ਼ੀ ਨਾਲ ਕਬੂਲਾਂਗੇ। ਜਿਹੜਾ ਇਹਨਾਂ ਦਾ ਯਾਰ ਆ amit sah, ਉਹੀ ਲਿਆ ਸਕਦਾ ਬਾਹਰ। ਸੁਖਬੀਰ ਬਾਦਲ ਕਹੇ ਉਹਨੂੰ, ਠੀਕ ਹੈ, ਗਲ 'ਚ ਗੂਠਾ ਦੇ ਕੇ, ਗਲ 'ਚ ਗੂਠਾ ਦੇ ਕੇ ਪ੍ਰਧਾਨ ਮੰਤਰੀ ਦੇ, ਗ੍ਰਹਿ ਮੰਤਰੀ amit sah ਕੌਣ ਹੈ?
ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ
ਇਹਨਾਂ ਦਾ ਯਾਰ ਹੈ। ਇਹ ਤਾਂ ਬਹੁਤ ਵੱਡੀ ਸੰਸਥਾ ਸਾਡੀ, ਇਹ ਚਾਹੇ ਤਾਂ ਭਾਰਤ ਸਰਕਾਰ ਦੀਆਂ ਜੜ੍ਹਾਂ ਹਿਲਾ ਸਕਦੇ ਨੇ, ਜੜ੍ਹਾਂ ਸ਼੍ਰੋਮਣੀ ਕਮੇਟੀ ਵਾਲੇ। ਕਿ ਆਰਐਸਐਸ ਨਹੀਂ ਚਾਹੁੰਦਾ, ਮੋਦੀ ਨਹੀਂ ਚਾਹੁੰਦਾ ਹੈਗਾ ਵੀ ਜਿਹੜੇ ਸਾਡੇ ਸੂਰਮੇ ਨੇ ਬਾਹਰ ਆਉਣ। ਧਾਮੀ ਕਾਲ ਦਵੇ ਜੇ ਨਾ ਸਾਰਾ ਪੰਜਾਬ ਉੱਠ ਕੇ ਖੜਾ ਹੋ ਜਾਵੇ, ਜੇ ਨਾ ਦਿੱਲੀ ਦੇ ਕਿਲੇ ਆਥਣ ਨੂੰ ਢਹਿ ਜਾਣ। ਇੱਕ ਨਾਵਲਕਾਰ ਨੇ ਲਿਖਿਆ ਹੋਇਆ, ਕਹਿੰਦੇ ਗਰਮ ਖੂਨ ਦੇ ਉੱਤੇ, ਗਰਮ ਖੂਨ ਦੇ ਨੌਜਵਾਨਾਂ ਦੇ ਖੂਨ ਦੇ ਉੱਤੇ ਬੁੱਢੇ ਸਿਆਸਤ ਕਰਦੇ ਨੇ। ਬਿਲਕੁਲ ਸਹੀ ਗੱਲ ਆ ਇਹ।
ਤੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਬਲਵੰਤ ਸਿੰਘ ਰਾਜੋਆਣੇ ਦੇ ਉਹਨਾਂ ਦੇ ਵੱਲੋਂ ਇੱਕ ਨਿਰਾਸ਼ਤਾ ਜਿਹੜੀ ਉਹ ਜ਼ਾਹਰ ਕੀਤੀ ਜਾਂਦੀ ਹੈ ਅਕਾਲੀ ਦਲ ਨੂੰ ਲੈ ਕੇ, ਤੇ ਉਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਫਤਿਹਗੜ੍ਹ ਸਾਹਿਬ ਤੋਂ bibi gurjeet kaur ਜੀ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਚਿੱਠੀ ਨੂੰ? ਬੜਾ ਕਾਫੀ ਵਿਵਾਦ ਵੱਧ ਗਿਆ ਉਸ ਤੋਂ ਬਾਅਦ ਤਾਂ।
ਦੇਖੋ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਹਨਾ ਵੀ ਤੁਸੀਂ ਰਾਜੋਆਣਾ ਸਾਹਿਬ ਬਾਰੇ ਤੁਸੀਂ ਗੱਲ ਕਰਨ ਲਈ ਮੇਰੇ ਨਾਲ ਮਤਲਬ ਰਾਜ਼ੀ ਹੋਏ, ਤੁਸੀਂ ਆਪਣੇ ਚੈਨਲ ਤੇ ਗੱਲ ਕਰਨ ਲਈ ਮਤਲਬ ਹੋਏ, ਕਿਉਂਕਿ ਮੈਂ ਤਿੰਨ ਚਾਰ ਚੈਨਲਾਂ ਨੂੰ, ਮੈਂ ਜਿੱਦਣ ਦਮਦਮਾ ਸਾਹਿਬ ਗਈ ਸੀਗੀ, ਮੈਂ ਖੜ੍ਹ ਖੜ੍ਹ ਕੇ ਚੈਨਲਾਂ ਨੂੰ ਕਿਹਾ ਮੈਂ ਰਾਜੋਆਣੇ ਬਾਰੇ ਕੁਝ ਬੋਲਣਾ ਚਾਹੁੰਦੀ ਹਾਂ, ਮੇਰੀ ਗੱਲ ਸੁਣ ਲਓ।
ਜੀ। ਹੂੰ ਹੂੰ ਹੂੰ
ਕੋਈ ਸੁਣਨ ਨੂੰ ਤਿਆਰ ਨਹੀਂ ਹੋਇਆ ਹਨਾ।
ਕਾਰਨ ਕੀ ਹੈ ਜੀ?
ਕਾਰਨ
ਤੇ ਫਿਰ ਚੈਨਲਾਂ ਦਾ ਨਾਂ ਲੈ ਦਈਏ ਫਿਰ ਅੱਜ?
ਚੈਨਲਾਂ ਦੇ ਨਾਲ ਇਹਦੇ ਬਹੁਤ ਹੀ ਮਿਰਚਾਂ ਲੱਗ ਜਾਣੀਆਂ ਨੇ ਹਨਾ, ਨਾਲ ਸਰਕਾਰ ਦੇ ਵੀ ਲੱਗਣਗੀਆਂ। ਤੇ ਉਹ ਮੈਨੂੰ ਕਹਿੰਦੇ ਬੀਬੀ ਤੂੰ ਤਾਂ ਸਾਨੂੰ ਅੰਦਰ ਕਰਾਏਂਗੀ।
ਹੂੰ
ਕੋਈ ਤਕੜੇ ਅਖਬਾਰ ਦੀ ਮਾਲਕ ਦਾ ਮੈਨੂੰ ਫੋਨ ਆ ਰਿਹਾ, ਕੋਈ ਉਹਨਾਂ ਦਾ ਨਿੱਜੀ ਕੰਮ ਸੀਗਾ ਹਨਾ।
ਜੀ।
ਤੇ ਬੀਬੀ ਮੈਨੂੰ ਕਹਿੰਦੀ ਹੈ ਵੀ ਤੇਰੀ ਆਵਾਜ਼ ਬੜੀ ਗੜਕਣੀ ਗੜਕਮੀ ਹੈ, ਮੈਂ ਤੇਰੇ ਨਾਲ ਵੀਡੀਓ ਕਾਲ ਕਰਨਾ ਚਾਹੁੰਦੀ ਹਾਂ।
ਹੂੰ
ਮੈਂ ਕਿਹਾ ਵੀ ਕਰ ਲਓ, ਕੀਤੀ। ਮੈਨੂੰ ਕਹਿੰਦੀ ਮੈਂ ਤੈਨੂੰ ਚੈਨਲ ਤੇ ਸੱਦਣਾ। ਮੈਂ ਕਿਹਾ ਰਾਜੋਆਣੇ ਬਾਰੇ ਗੱਲ ਕਰੇਂਗੀ? ਕਹਿੰਦੀ ਨਹੀਂ। ਮੈਂ ਕਿਹਾ ਬੰਦੀ ਸਿੰਘਾਂ ਬਾਰੇ ਗੱਲ ਕਰਾਂਗੇ? ਕਹਿੰਦੀ ਨਹੀਂ। ਹੋਰ ਪੰਜਾਬ ਦੇ ਪੰਜਾਬ ਦੇ ਬੜੇ ਮਸਲੇ ਨੇ, ਮੈਂ ਹਿੰਟ ਦੇ ਦਿੰਦੀ ਹਾਂ, ਤੁਸੀਂ ਵੀ ਸਮਝੋਗੇ, ਸੰਗਤ ਵੀ ਸਮਝੂ, ਠੀਕ ਹੈ ਨਾ।
ਫਿਰ ਨਾਂ ਲੈ ਦਿਓ ਹੁਣ। ਨਹੀਂ, ਹੁਣ ਨਾਂ ਲੈ ਦਿਓ ਚੈਨਲ ਦਾ। ਨਹੀਂ, ਮੈਂ ਤਾਂ ਸਮਝਦਾ, ਮੈਂ ਤਾਂ ਸਮਝ ਗਿਆ ਤੁਹਾਡੀ ਗੱਲ ਤੋਂ, ਪਰ ਮਾੜਾ ਜਿਹਾ ਹਿੰਟ ਦੇ ਹੀ ਦਿਓ ਨਾ।
ਉਹ ਜਿਹੜਾ ਮਤਲਬ ਅਖਬਾਰ ਆ ਜਿਹੜਾ ਪੰਥ ਦੇ ਨਾਂ ਤੇ ਸ਼ੁਰੂ ਹੁੰਦਾ ਹਨਾ, ਬਾਬੇ ਨਾਨਕ ਦੇ ਨਾਂ ਤੇ ਸ਼ੁਰੂ ਹੁੰਦਾ, ਉਹ ਮਤਲਬ ਜਿਹੜੇ ਸਾਡੇ ਗੁਰੂਆਂ ਨੂੰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹਨਾ, ਜਿਹੜਾ ਕੋਈ ਮਰਜ਼ੀ ਹੱਟ ਚਲਾ ਲੈਂਦਾ ਗੁਰੂ ਦੇ ਨਾਂ ਤੇ, ਚੱਲ ਪੈਂਦੀ ਹੈ।
ਹੂੰ ਹੂੰ
ਮੁੜ ਕੇ ਕਿਧਰੇ ਗੁਰੂ, ਕਿਧਰੇ ਪੰਥ, ਕਿਧਰੇ ਪੰਜਾਬ, ਆਪਦਾ ਪੈਸਾ ਪਿਆਰਾ ਹੋ ਜਾਂਦਾ, ਪੈਸਾ ਮੁੱਖ ਹੋ ਜਾਂਦਾ ਤੇ ਮਤਲਬ ਆਪਦੀ ਆਪਦੀ ਸ਼ੋਹਰਤ ਮੁੱਖ ਹੋ ਜਾਂਦੀ ਆ, ਹਨਾ।
ਹੂੰ
ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀ ਦੌਲਤ ਤੇ ਸ਼ੋਹਰਤ ਆ ਗੁਰੂ ਨਾਲ ਜੁੜੀ ਹੋਈ ਆ।
ਜੀ।
ਜਦੋਂ ਗੁਰੂ ਚਾਹੁੰਦਾ ਉਦੋਂ ਤੁਹਾਨੂੰ ਦੇ ਦਿੰਦਾ, ਜਦੋਂ ਗੁਰੂ ਚਾਹੁੰਦਾ ਉਦੋਂ ਤੋਂ ਲੈ ਲੈਂਦਾ। ਤੁਹਾਡਾ ਮੈਂ ਧੰਨਵਾਦ ਕਰਦੀ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਤੁਹਾਡੇ ਚੈਨਲ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਜੀ ਜੀ।
ਹਾਂਜੀ।
ਕਿਵੇਂ ਦੀ ਉਹ ਰੌਲਾ ਕੀ ਸੀ ਫਿਰ? ਤੁਸੀਂ ਕਿਹੜੀ ਗੱਲ ਰੱਖਦੇ ਸੀਗੇ ਤੇ ਉਹ ਕਹਿੰਦੇ ਸੀ ਵੀ ਨਹੀਂ ਰੱਖਣ ਦੇਣੀ?
ਇੱਕ ਤਾਂ ਬੰਦੀ ਸਿੰਘਾਂ ਵਾਲੀ, ਇੱਕ ਅੰਮ੍ਰਿਤਪਾਲ ਵਾਲੀ ਤੇ ਦੂਸਰੀ ਰਾਜੋਆਣਾ ਵਾਲੀ। ਸਭ ਤੋਂ ਮਤਲਬ ਜਿਹੜਾ ਮੁੱਖ ਮੁੱਦਾ ਉਹ ਤਾਂ ਹੁਣ ਇਸ ਟਾਈਮ ਮੇਰੇ ਹਿਸਾਬ ਨਾਲ ਮਤਲਬ ਰਾਜੋਆਣਾ ਦੀ ਤਕਲੀਫ ਹੈ।
ਹੂੰ
ਰਾਜੋਆਣਾ ਜਿਹੜਾ ਮਤਲਬ ਕਿ ਦਸ ਸਾਲ ਮੇਰੇ ਖਿਆਲ 'ਚ ਗਿਆਰਾਂ ਮਹੀਨੇ ਜਾਂ ਗਿਆਰਾਂ ਸਾਲ ਦਸ ਮਹੀਨੇ ਕੁਛ ਇੰਨਾ ਕੁ ਇੱਧਰ ਉੱਧਰ ਹੋ ਸਕਦਾ, ਸ਼ਾਇਦ ਸਾਲ ਤੇ ਮਹੀਨੇ ਮੈਂ ਇੱਧਰ ਉੱਧਰ ਕਰਦੀ ਹੋਵਾਂ। ਇੰਨੇ ਚਿਰ ਦਾ ਉਹ ਬੰਦਾ ਜਿਹੜਾ ਮਤਲਬ ਇੱਕ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਹੈ।
ਹੂੰ
ਬਿਹਤਰ ਇਹ ਸੀਗਾ ਉਦੋਂ ਫਾਂਸੀ ਹੋ ਜਾਂਦੀ, ਬਿਹਤਰ ਇਹ ਸੀ ਉਦੋਂ ਫਾਂਸੀ ਹੋ ਜਾਂਦੀ, ਸਾਡੇ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਉਸ ਯੋਧੇ ਦਾ ਨਾਮ ਲਿਖਿਆ ਜਾਂਦਾ, ਹਨਾ।
ਹੂੰ
ਹੁਣ ਨਾ ਉਹਨੂੰ ਫਾਂਸੀ ਹੋਈ ਹੈ, ਨਾ ਉਹ ਚੱਕੀ ਤੋਂ ਬਾਹਰ ਆ ਰਿਹਾ, ਹਨਾ।
ਹੂੰ
ਉਹਦੀ ਤਕਲੀਫ ਉਸੇ ਨੂੰ ਪਤਾ ਜਾਂ ਉਹਦੇ ਪਰਿਵਾਰ ਨੂੰ ਪਤਾ। ਭੈਣ ਕਮਲਦੀਪ ਦੀ ਕਿਤੇ ਤੁਸੀਂ ਮਤਲਬ ਸੁਣੋ ਉਹਦੀ ਵੇਦਨਾ, ਜਿਵੇਂ ਉਹ ਮਤਲਬ ਗੱਲ ਕਰਦੇ ਨੇ, ਆਪਾਂ ਨੂੰ ਵੀ ਤਕਲੀਫ ਆਉਂਦੀ ਆ। ਆਪਾਂ ਚਾਰ ਦਿਨ ਨਹੀਂ ਇੱਕ ਕਮਰੇ 'ਚ ਬੰਦ ਰਹਿ ਸਕਦੇ, ਉਹ ਬੰਦਾ ਚੱਕੀ 'ਚ ਬੰਦ ਹੈ ਇੰਨੇ ਸਾਲਾਂ ਤੋਂ।
ਜੀ।
ਹਰਜਿੰਦਰ ਸਿੰਘ ਧਾਮੀ ਤੇ ਮਤਲਬ ਪੰਜ ਮੈਂਬਰੀ ਕਮੇਟੀ ਲੈ ਕੇ ਜਦੋਂ ਉੱਥੇ ਜਾਂਦੇ ਨੇ, ਉਹ ਚਿੱਠੀ ਦਿੰਦਾ ਉਹਨਾਂ ਨੂੰ ਵੀ ਤੁਸੀਂ ਵਾਪਸ ਹੀ ਲੈ ਲਓ ਅਪੀਲ। ਬਿਲਕੁਲ ਸਹੀ ਗੱਲ ਆ ਉਹਦੀ, ਲੈਣੀ ਚਾਹੀਦੀ, ਵਾਪਸ ਲੈ ਲੈਣ, ਜਦ ਤੋਂ ਕੁਝ ਨਹੀਂ ਹੁੰਦਾ ਵਾਪਸ ਲੈ ਲਓ।
ਹੂੰ
ਮਤਲਬ ਹੀ ਨਹੀਂ ਹੈਗਾ ਸਿੱਖ ਤੁਸੀਂ ਤੁਸੀਂ ਸਾਡੇ ਯੋਧਿਆਂ ਦੇ ਨਾਂ ਦੇ ਉੱਤੇ ਸਿਆਸਤ ਕਿਉਂ ਕਰਦੇ ਹੋ? ਇੱਕ ਨਾਵਲਕਾਰ ਨੇ ਲਿਖਿਆ ਹੋਇਆ, ਕਹਿੰਦੇ ਗਰਮ ਖੂਨ ਦੇ ਉੱਤੇ, ਗਰਮ ਖੂਨ ਦੇ ਨੌਜਵਾਨਾਂ ਦੇ ਖੂਨ ਦੇ ਉੱਤੇ ਬੁੱਢੇ ਸਿਆਸਤ ਕਰਦੇ ਨੇ। ਬਿਲਕੁਲ ਸਹੀ ਗੱਲ ਆ ਇਹ, ਬਿਲਕੁਲ ਸਹੀ ਗੱਲ ਆ ਇਹ। ਉਹ ਨੌਜਵਾਨ ਦੇ ਮਤਲਬ ਉੱਤੇ ਇਹਨਾਂ ਨੇ ਬੁੱਢਿਆਂ ਨੇ ਸਿਆਸਤ ਕੀਤੀ ਤੇ ਮਤਲਬ ਆਪਦਾ ਰਾਜ ਯੋਗ ਭੋਗਿਆ। ਹੁਣ ਤੱਕ ਮਤਲਬ ਇਹ ਜਿੱਤਦੇ ਆਏ ਨੇ। ਇਹਨਾਂ ਨੇ ਆਪਣੇ ਪਰਿਵਾਰ ਨੂੰ, ਬਾਦਲਾਂ ਦੀ ਗੱਲ ਕਰਦੀ ਹਾਂ, ਬਾਦਲਾਂ ਦੀ ਗੱਲ ਕਰਦੀ ਹਾਂ, ਅਕਾਲੀ ਦਲ ਦੀ ਨਹੀਂ ਮੈਂ ਗੱਲ ਕਰਦੀ।
ਤੁਸੀਂ ਕਿਹਨਾਂ ਦੀ ਗੱਲ ਕਰ, ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਬਾਦਲਾਂ ਦੀ ਗੱਲ? ਹੂੰ
ਅਕਾਲੀ ਦਲ ਦੀ ਸਾਨੂੰ ਲੋੜ ਆ।
ਹੂੰ
ਅਕਾਲੀ ਦਲ ਸਾਡੇ ਪੰਜਾਬ ਦੀ ਪਾਰਟੀ ਆ, ਸਾਡੀ ਆਪਦੀ ਪਾਰਟੀ ਆ, ਸਾਡੇ ਬਾਪ ਦਾਦਾ, ਸਾਡੇ ਬਾਬੇ ਨਾਨਕ ਦੀ ਤੱਕੜੀ ਦੇ ਉੱਤੇ ਚੋਣ ਨਿਸ਼ਾਨ ਤੱਕੜੀ ਮਿਲਿਆ ਸੀਗਾ। ਜਦ ਬੁੜੀਆਂ ਨੂੰ, ਆਮ ਬੁੜਿਆਂ ਨੂੰ ਪੁੱਛਦੇ ਹੁਣ ਵੀ, ਜੇ ਮਤਲਬ ਤੁਸੀਂ ਕਿਸੇ ਨੱਬੇ ਪਚਾਨਵੇਂ ਸਾਲ ਦੇ ਬਜ਼ੁਰਗ ਬਥੇਰੇ ਬੈਠੇ ਨੇ ਜਿਉਂਦੇ,
ਆ ਜਦੋਂ ਪੁਰਾਣੇ ਵਡੇਰਿਆਂ ਨਾਲ ਗੱਲ ਹੁੰਦੀ ਆ।
ਗੱਲ ਹੁੰਦੀ ਆ, ਵੋਟ ਕਿਹਨੂੰ ਪਾਉਣੀ ਆ? ਪੰਥ ਨੂੰ ਪਾਉਣੀ ਆ। ਪੰਥ ਕਿਹੜਾ? ਤੱਕੜੀ। ਹੱਥ ਕਰਕੇ ਕਹਿੰਦੇ ਨੇ ਤੱਕੜੀ, ਬਾਬੇ ਨਾਨਕ ਦੀ ਤੱਕੜੀ, ਹਨਾ। ਹੁਣ ਇਹਨਾਂ ਦੀ ਬਾਦਲਾਂ ਦੀ ਜਗੀਰ ਥੋੜਾ ਨਾ ਸਾਡੀ ਅਕਾਲੀ ਦਲ, ਬਾਦਲਾਂ ਦੀ ਜਗੀਰ ਨਹੀਂ ਹੈਗੀ।
ਹੂੰ
ਜੇ ਮਤਲਬ ਜਿਵੇਂ ਹੁਣ ਲੋਕ ਕਹਿੰਦੇ ਨੇ ਅਕਾਲੀ ਦਲ ਖਤਮ ਕਰ ਦੋ, ਕਿਉਂ ਕਰਦੇ ਖਤਮ ਅਕਾਲੀ ਦਲ? ਅਕਾਲੀ ਦਲ ਦਾ ਪੁਨਰ ਗਠਨ ਕਰੋ, ਅਕਾਲੀ ਦਲ ਨੂੰ ਦੁਬਾਰਾ ਖੜਾ ਕਰੋ। ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਹੈ, ਜਿਹੜਾ ਹੁਣ ਤੁਸੀਂ ਆ ਭਈਆ ਬਾੜ ਲਿਆ, ਤੁਸੀਂ ਕੇਜਰੀਵਾਲ ਬਾੜ ਲਿਆ, ਪੰਜਾਬ ਦੇ ਵਿੱਚ ਕਿੰਨਾ ਨੁਕਸਾਨ ਕੀਤਾ, ਕਿੰਨਾ ਸਾਡੀ ਨੌਜਵਾਨੀ ਦਾ ਘਾਣ ਕੀਤਾ, ਕਿੰਨਾ ਸਾਡੇ ਪੰਜਾਬ ਦਾ ਘਾਣ ਕੀਤਾ। ਔਰ ਜਿੰਨਾ ਕਰਜ਼ਾ ਇਹਨਾਂ ਨੇ ਹੁਣ ਢਾਈ ਸਾਲਾਂ ਦੇ ਵਿੱਚ ਲੈ ਗਿਆ, ਉਹਨਾਂ ਦਾ ਕੋਈ ਦਸ ਦਸ ਸਾਲਾਂ ਦੇ ਵਿੱਚ ਨਹੀਂ ਕਰਜ਼ਾ ਚੜਾ ਰਿਹਾ ਹੈਗਾ।
ਜੀ।
ਠੀਕ ਹੈ, ਮੈਂ ਗੱਲ ਕਰਦੀ ਸੀਗੀ ਰਾਜੋਆਣਾ ਸਾਹਿਬ ਦੀ।
ਹਰਜਿੰਦਰ ਸਿੰਘ ਧਾਮੀ, ਤੁਸੀਂ ਉੱਥੇ ਉਹਦੇ ਕੋਲ ਗਏ ਹੋ, ਮੈਂ ਵੀ ਉਹਦੇ ਨਾਲ ਸਹਿਮਤ ਹਾਂ, ਮੈਂ ਵੀ ਉਹਨੂੰ ਇਹੀ ਗੱਲ ਕਹਿਣਾ ਚਾਹਾਂ, ਮੈਂ ਵੀ ਉਹਦੇ ਹੱਕ ਦੇ ਵਿੱਚ ਹਾਂ, ਇਹੀ ਗੱਲ ਕਹਿੰਦੇ ਹਾਂ ਅਸੀਂ ਵੀ ਤੁਸੀਂ ਬਾਈ ਜੀ ਅਪੀਲ ਵਾਪਸ ਲੈ ਲਓ, balwant singh rajoana ਨੂੰ ਫਾਂਸੀ ਹੁੰਦੀ ਆ, ਅਸੀਂ ਖੁਸ਼ੀ ਨਾਲ ਕਬੂਲਾਂਗੇ, ਕਿਉਂਕਿ ਜਿਹੜੇ ਯੋਧੇ ਨੇ ਉਹ ਤਾਂ ਬਣੇ ਸ਼ਹੀਦ ਹੋਣ ਲਈ ਨੇ, ਚਾਹੇ ਮੇਰਾ ਨਾਂ ਕਿਉਂ ਨਾ ਆ ਜਾਂਦਾ ਉਸ ਯੋਧਿਆਂ ਦੇ ਵਿੱਚ, ਠੀਕ ਹੈ, ਪਰ ਰੱਬ ਨੇ ਸਾਨੂੰ ਤਾਂ ਇੱਥੇ ਤੱਕ ਰੱਖਿਆ ਹੋਇਆ। ਕਿਤੇ ਕੋਈ ਸੇਵਾ ਦਊਗਾ ਕਰਾਂਗੇ ਜ਼ਰੂਰ, ਪੰਥ ਤੋਂ ਕਦੇ ਪਿੱਛੇ ਨਹੀਂ ਹਟਦੇ ਹੈਗੇ। ਪਰ ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਕੋਈ ਨਹੀਂ ਹੁਣ ਤੱਕ ਮਤਲਬ ਬਾਦਲਾਂ ਨੇ ਚੱਜ ਦਾ ਕੰਮ ਕੀਤਾ ਹੈਗਾ ਪੰਥ ਦੇ ਪ੍ਰਤੀ, ਪੰਜਾਬ ਪ੍ਰਤੀ ਬਹੁਤ ਕੀਤਾ। ਪੰਜਾਬ ਦੀਆਂ ਬਥੇਰੀਆਂ ਤੁਸੀਂ ਸੜਕਾਂ ਬਣਾਤੀਆਂ, ਏਅਰਪੋਰਟ ਦੇ ਤੇ ਇਹ ਕਰਤਾ ਉਹ ਕਰਤਾ। ਸਭ ਤੋਂ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਬਾਦਲਾਂ ਨੇ ਇਹ ਕੀਤਾ ਜਿਹੜਾ ਸਿੱਖਿਆ ਦਾ ਨਿੱਜੀਕਰਨ ਕਰਤਾ ਉਹਨਾਂ ਨੇ, ਸਿੱਖਿਆ ਜਿਹੜੀ ਪ੍ਰਾਈਵੇਟ ਕਰਤੀ। ਇਹ ਸਭ ਤੋਂ ਵੱਡਾ ਕਾਰਨ ਕੌਣ ਕਿਹਨੇ ਕੀਤਾ? ਬਾਦਲ ਨੇ ਕੀਤਾ, ਬਾਦਲ ਪਰਿਵਾਰ ਨੇ ਕੀਤਾ, ਨਾ ਕਿ ਅਕਾਲੀ ਦਲ ਨੇ।
ਹੂੰ
ਕੈਪਟਨ ਕਮਲਜੀਤ ਅਕਾਲੀ ਦਲ ਦਾ ਹੀ ਸੀਗਾ, ਜਿਹੜਾ ਕੱਲੀ ਕੱਲੀ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਨਾ, ਮੈਂ ਰੋਡ ਸੰਘਰਸ਼ ਕਮੇਟੀ ਦੀ ਮੈਂਬਰ ਹਾਂ,
ਜੀ ਹੂੰ
ਉੱਥੇ ਜਦੋਂ ਅਕਵਾਇਰ ਹੋਣ ਲੱਗੀਆਂ ਜ਼ਮੀਨਾਂ ਤਾਂ ਮਤਲਬ ਕੈਪਟਨ ਕਮਲਜੀਤ ਨੇ ਚੈੱਕ ਰੱਖਤਾ ਵੀ ਤੁਸੀਂ ਭਰੋ ਚੈੱਕ, ਤੁਹਾਡੀ ਜ਼ਮੀਨ ਆ, ਤੁਸੀਂ ਚੈੱਕ ਭਰੋ। ਇਹੋ ਜਿਹੇ ਵੀ ਅਕਾਲੀ ਦਲ 'ਚ ਹੋਏ ਨੇ, ਬਹੁਤ ਚੰਗੇ ਅਕਾਲੀ ਦਲ ਦੇ ਵਿੱਚ ਲੀਡਰ ਹੋਏ ਨੇ, ਠੀਕ ਹੈ ਨਾ, ਜਿਹੜੇ ਕੁਛ ਮਰਵਾ ਤੇ ਕੁਛ ਪਿੱਛੇ ਹਟਾ ਤੇ। ਪੰਥ ਰਤਨ ਟੌਹੜਾ ਸਾਹਿਬ, ਠੀਕ ਹੈ, ਉਹ ਵੀ ਅਕਾਲੀ ਦਲ ਦੇ ਵਿੱਚ ਸੀਗੇ, ਉਹ ਵੀ ਅਕਾਲੀ ਦਲ ਦੇ ਸੀਗੇ, ਠੀਕ ਹੈ। ਹੁਣ ਅੱਜ ਪੰਜੋਲੀ ਬਾਦਲਾਂ ਨਾਲ ਟੁੱਟ ਗਿਆ, ਬਾਦਲਾਂ ਨੂੰ ਚੰਗਾ ਮਾੜਾ ਕਹਿੰਦਾ ਜਾਂ ਬਾਦਲ ਉਹਨੂੰ ਚੰਗਾ ਮਾੜਾ ਕਹਿੰਦੇ ਨੇ, ਪਰ ਕਦੇ ਤਾਂ ਉਹ ਹਿੱਸਾ ਲਿਆ ਸੀ। ਸਾਡੇ ਇਲਾਕੇ ਦੇ ਵਿੱਚ ਪੰਜੋਲੀ ਦਾ ਇੱਕ ਨੰਬਰ ਹੈ, ਠੀਕ ਹੈ ਨਾ।
ਹੂੰ
ਉਹ ਪੰਥ ਦੀ ਗੱਲ ਕਰਦਾ, ਮੈਂ ਉਹਦੀ ਇਸ ਗੱਲੋਂ ਸਿਫਤ ਕਰਦੀ ਹਾਂ, ਇਹ ਗੱਲੋਂ ਨਿਖੇਧੀ ਵੀ ਕਰਦੀ ਹਾਂ। ਜਦੋਂ ਮਨਮੋਹਨ ਸਿੰਘ ਨੇ ਮਤਲਬ ਕਿਹਾ ਸੀਗਾ ਵੀ ਬਾਦਲਾਂ ਨੇ ਸਾਨੂੰ ਕਿਹਾ ਵੀ ਕਾਲੀ ਸੂਚੀ ਖਤਮ ਨਾ ਕਰੋ, ਇਹ ਗੱਲ ਉਹਨੇ ਪੰਥ ਤੋਂ ਲੁਕੋ ਕੇ ਰੱਖੀ, ਮੈਂ ਉਹਦੀ ਨਿਖੇਧੀ ਵੀ ਕਰਦੀ ਹਾਂ। ਪਰ ਜਿੰਨਾ ਉਹ ਪੰਥ ਦੇ ਪ੍ਰਤੀ ਖੜਦਾ, ਹਰ ਗੱਲ ਦੇ ਵਿੱਚ ਪੰਥ ਦੀ ਕੋਈ ਛੋਟੀ ਤੋਂ ਛੋਟੀ ਗੱਲ ਹੋਵੇ, ਵੱਡੀ ਤੋਂ ਵੱਡੀ ਗੱਲ ਹੋਵੇ, ਸਭ ਤੋਂ ਮੂਹਰੇ ਹੋ ਕੇ ਮਤਲਬ ਉਹ ਬੰਦਾ ਸਾਥ ਦਿੰਦਾ। ਇਸ ਗੱਲ ਦੇ ਵਿੱਚ ਉਹਦੀ ਪ੍ਰਸ਼ੰਸਾ ਵੀ ਕਰਦੇ ਹਾਂ, ਕਿਉਂ ਸਾਡਾ ਅਕਾਲੀ ਦਲ ਖਤਮ ਹੋ ਜਾਵੇ। ਅੱਜ ਮੈਂ ਪੰਜੋਲੀ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜਿੱਥੇ ਤੂੰ ਸਾਡੇ ਮਤਲਬ ਪੰਥ ਦਾ ਐਡਾ ਵੱਡਾ ਨੁਮਾਇੰਦਾ ਹੈ, ਵਰਲਡ ਲੈਵਲ ਤੇ ਨੁਮਾਇੰਦਾ ਸਾਡਾ ਪੰਜੋਲੀ, ਕਰਨੈਲ ਸਿੰਘ ਪੰਜੋਲੀ, ਤੇ ਉਹ ਅੱਜ ਉਹਨੂੰ ਅੱਜ ਵੇਦਨਾ ਕਿਉਂ ਨਹੀਂ ਦਿਖਾਈ ਦੇ ਰਹੀ ਬਲਵੰਤ ਸਿੰਘ ਰਾਜੋਆਣੇ ਦੀ?
ਜੀ। ਜਿਹੜੀ ਜਿਹੜੀ ਤੁਸੀਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕੀਤੀ ਹੈ, ਉਹਨਾਂ ਦੇ ਵੱਲੋਂ ਜਿਹੜੀ ਕਿਹਾ ਗਿਆ ਸੀਗਾ ਅਕਾਲੀ ਦਲ ਤੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਅਰਦਾਸ ਹੋਈ ਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਨਹੀਂ, ਕਿਤੇ ਨਾ ਕਿਤੇ ਯਾਰ ਇਹ ਉਹਨਾਂ ਦੇ ਹੱਥਾਂ ਦੇ ਵਿੱਚ ਜਾਂ ਇਹ ਮੈਸੇਜ ਨਿਕਲ ਗਿਆ।
ਹੂੰ ਦੇਖੋ, ਤਕਲੀਫ 'ਚ ਜਦੋਂ ਬੰਦਾ ਹੁੰਦਾ ਨਾ, ਤਕਲੀਫ 'ਚ ਹੁੰਦਾ।
ਹੂੰ
ਦੇਖੋ, ਜਦੋਂ ਤੋਂ ਕੋਈ ਬਿਮਾਰੀ ਆਉਂਦੀ ਆ ਉਹਨੂੰ, ਉਹ ਹਰ ਇੱਕ ਡਾਕਟਰ ਕੋਲ ਜਾਂਦਾ, ਠੀਕ ਹੈ।
ਜੀ।
ਜੇ ਕੋਈ ਆਰਥਿਕ ਮਤਲਬ ਉਹ ਤਕਲੀਫ ਦੇ ਵਿੱਚ ਆਉਂਦਾ, ਉਹ ਹਰੇਕ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰਦਾ ਵੀ ਕੋਈ ਮੈਨੂੰ, ਕਿਉਂਕਿ ਉਸ ਟਾਈਮ ਇਹਨਾਂ ਨੇ ਫਾਂਸੀ ਰੋਕ ਰਕਵਾਤੀ, ਪਬਲਿਕ ਨੇ ਵੀ ਨਾਲ ਰਲ ਕੇ, ਇੱਕ ਮੁੰਡਾ ਸ਼ਹੀਦ ਵੀ ਸਾਡਾ ਹੋਇਆ ਸੀਗਾ, ਠੀਕ ਹੈ, ਉਹਦਾ ਬਹੁਤ ਵੱਡਾ ਯੋਗਦਾਨ ਹੈ ਰਾਜੋਆਣਾ ਦੀ ਮਤਲਬ ਜਿਹੜੀ ਫਾਂਸੀ ਰੁਕਵਾਉਣ ਦੇ ਵਿੱਚ। ਪਰ ਬੰਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਸਹਾਰਾ ਲੈ ਜਾਂਦਾ। ਉਹਨੇ ਸਹਾਰਾ ਲਿਆ ਸੀ ਅਕਾਲੀ ਦਲ, ਅਕਾਲੀ ਦਲ ਦਾ, ਆਪਣੇ ਅਕਾਲੀ ਦਲ ਦਾ ਸਹਾਰਾ ਲਿਆ ਸੀ, ਨਾ ਕਿ ਉਹਨੇ ਬਾਦਲ ਪਰਿਵਾਰ ਦਾ ਸਹਾਰਾ ਲਿਆ ਸੀ। ਜਿਹੜੀ ਅਰਦਾਸ ਕੀਤੀ ਸੀ, ਉਹਨੇ ਇੱਕ ਸ਼ਬਦ ਕਿਹਾ, ਕਹਿੰਦਾ ਮੈਂ ਅਕਾਲੀ ਹਾਂ, ਤੁਸੀਂ ਦੱਸੋ ਕੌਣ ਹੋ?
ਹੂੰ
ਇਹ ਇਹਦਾ ਤੁਸੀਂ ਕੀ ਮਤਲਬ ਪਬਲਿਕ ਜਾਂ ਪੰਥ ਅਕਾਲੀ ਆ, ਹਨਾ?
ਇਹ ਤਾਂ ਸਾਰਾ ਪੰਥ ਹੀ ਅਕਾਲੀ ਆ ਆਪਣਾ। ਹੂੰ
ਉਹ ਕਹਿੰਦਾ ਮੈਂ ਅਕਾਲੀ ਹਾਂ। ਉੱਥੇ ਗੱਲ ਕੀ ਹੋਈ ਸੀਗੀ? ਉੱਥੇ ਗੱਲ ਅਕਾਲੀ ਦਲ ਹੋਣ ਦੀ ਹੋਈ ਸੀ, ਨਾ ਕਿ ਬਾਦਲ ਦਲੀਏ ਦੀ। ਉਹਨੇ ਇਹ ਕਦੇ ਨਹੀਂ ਕਿਹਾ ਮੈਂ ਬਾਦਲ ਦਲੀਆ, ਉਹਨੇ ਇਹ ਗੱਲ ਕਦੇ ਨਹੀਂ ਕਹੀ। ਉਹ ਕਹਿੰਦਾ ਮੈਂ ਅਕਾਲੀ ਆ, ਤੁਸੀਂ ਦੱਸੋ ਕੌਣ ਹੋ? ਬਿਲਕੁਲ ਸਹੀ ਹੈ ਉਹਦੀ, ਉਹਦਾ ਉਹਦਾ ਜਿਹੜਾ ਉਹ ਬਿਲਕੁਲ ਸਹੀ ਹੈ। ਮੈਂ ਮਤਲਬ ਰਾਜੋਆਣਾ ਸਾਹਿਬ ਦੇ ਪਰਿਵਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ, ਦੇਖੋ ਇਹਨਾਂ ਦੇ ਕੋਲ ਲਾਰਿਆਂ ਤੋਂ ਸਿਵਾਏ ਕੁਝ ਨਹੀਂ ਹੈਗਾ।
ਹੂੰ
ਬਿਹਤਰ ਇਹ ਹੈ ਵੀ ਜਿਹੜਾ ਸਾਡਾ ਸਿੰਘ ਇੱਕ ਰਿਚ ਰਿਚ ਕੇ ਮਤਲਬ ਆਪਣੀ ਜ਼ਿੰਦਗੀ ਗੁਜ਼ਾਰਦਾ, ਉਹ ਤੋਂ ਬਿਹਤਰ ਹੈ ਵੀ ਸਾਡੇ ਜਿਹੜਾ ਸਿੰਘ ਦਾ ਨਾਂ ਮਤਲਬ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਜਾਵੇ। ਮੇਰੇ ਖਿਆਲ ਦੇ ਵਿੱਚ ਤਾਂ ਸਾਡੇ ਲਈ ਉਹੀ ਵਧੀਆ, ਕਿਉਂਕਿ ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਵੀ ਹੈ, ਚਾਹੇ ਵੱਡਾ ਬਾਦਲ ਸੀਗਾ, ਉਹ ਆਰ ਐਸ ਐਸ ਦੀ ਕਠਪੁਤਲੀ ਬਣ ਚੁੱਕੇ ਨੇ, ਹਨਾ?
ਜੀ।
ਉਹਨਾਂ ਦੀ ਕਠਪੁਤਲੀ ਬਣਨ ਕਰਕੇ ਇਹ ਨਹੀਂ ਚਾਹਣਗੇ, ਆਰ ਐਸ ਐਸ ਨਹੀਂ ਚਾਹੁੰਦਾ, ਮੋਦੀ ਨਹੀਂ ਚਾਹੁੰਦਾ ਹੈਗਾ ਵੀ ਜਿਹੜੇ ਇਹ ਸਾਡੇ ਸੂਰਮੇ ਨੇ ਬਾਹਰ ਆਉਣ,
ਹੂੰ
ਹੈ ਕਿ ਨਹੀਂ ਜੀ? ਕਿੱਡਾ ਵੱਡਾ ਯੋਗਦਾਨ ਹੈ ਮਤਲਬ ਰਾਜੋਆਣਾ ਸਾਹਿਬ ਦਾ। ਇੱਕ ਮਨੁੱਖੀ ਬੰਬ ਬਣ ਜਾਣਾ, ਜਦ ਤੁਹਾਨੂੰ ਪਤਾ ਹੁੰਦਾ, ਉਹ ਤਾਂ ਦੋ ਵਾਰ ਮਰ ਚੁੱਕਿਆ ਨਾ।
ਬਿਲਕੁਲ।
ਜਦੋਂ ਮਨੁੱਖੀ ਬੰਬ ਬਣਿਆ ਉਦੋਂ ਵੀ ਮਰ ਚੁੱਕਿਆ, ਜਦੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਉਦੋਂ ਵੀ ਮਰ ਚੁੱਕਿਆ। ਹੁਣ ਇੱਕ ਜਿਉਂਦੀ ਲਾਸ਼ ਦਾ ਅਸੀਂ ਕਰਨਾ ਕੀ ਹੈ,
ਹੂੰ
ਹਨਾ? ਬਿਹਤਰ ਇਹ ਹੈ ਵੀ ਅਸੀਂ ਉਹਨੂੰ ਮਤਲਬ ਉਹਦਾ ਜਿਹੜਾ ਨਾਮ ਹੈ ਹਰ ਇੱਕ ਦੇ ਬੁੱਲਾਂ ਦੇ ਉੱਤੇ ਚੜ੍ਹਦੀ ਕਲਾ ਦੇ ਨਾਲ ਆਵੇ, ਨਾ ਕਿ ਇਹ ਆਵੇ।
ਨਹੀਂ, ਹੁਣ ਆਪਾਂ ਫਾਂਸੀ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ, ਜਦੋਂ ਇਹਨਾਂ ਨੇ ਬਾਂਹ ਨਹੀਂ ਫੜਨੀ, ਉਹਨੂੰ ਫਾਂਸੀ ਦੀ ਚੱਕੀ ਤੋਂ ਬਾਹਰ ਨਹੀਂ ਲੈ ਕੇ ਆਉਣਾ। ਬਾਈ ਜੀ ਚੱਕੀਆਂ ਆਪਾਂ ਨੇ ਆਪਾਂ ਨਹੀਂ ਗਏ ਜਿਹੜਾ ਦੇ ਵਿੱਚ ਸੁਣਦੇ ਤਾਂ ਹੈਗੇ ਆ।
ਇਹ ਇਹ ਆਪਣੀ ਇਹ ਗੱਲ ਦੀ ਭਾਵਨਾ ਆਪਣੀ ਓ ਜਾਂ ਭਾਈ balwant singh rajoana ਦੀ ਹੈ?
balwant singh rajoana ਦੀ ਵੀ ਹੈ, ਉਹਨਾਂ ਨੇ ਖੁਦ ਕਿਹਾ ਅਪੀਲ ਵਾਪਸ ਲੈ ਲਓ। ਉਹਨਾਂ ਨੇ ਖੁਦ ਕਿਹਾ ਵੀ ਅਪੀਲ ਵਾਪਸ ਲੈ ਲਓ। ਉਹਨਾਂ ਦੀ ਖੁਦ ਦੀ ਭਾਵਨਾ ਵੀ ਇਹੀ ਹੈ ਵੀ ਇਹਦੇ ਨਾਲ ਤਾਂ ਮੈਨੂੰ ਫਾਂਸੀ ਹੋ ਜਾਂਦੀ ਹੈ, ਉਹ ਜ਼ਿਆਦਾ ਵਧੀਆ, ਠੀਕ ਹੈ ਨਾ?
ਹੂੰ
ਤੇ ਜਿਹੜੀਆਂ ਉੱਠ ਕੇ ਕਹਿੰਦੀਆਂ ਨੇ ਵੀ ਹਾਂ ਸ਼੍ਰੋਮਣੀ ਕਮੇਟੀ ਕੀ ਕਰ ਸਕਦੀ ਹੈ, ਸ਼੍ਰੋਮਣੀ ਕਮੇਟੀ ਉਦੋਂ ਕਿਉਂ ਮਤਲਬ ਉਹਦੇ ਹੱਕ 'ਚ ਖੜੀ ਜਾਂ ਤੁਸੀਂ ਕੋਈ ਕੁਛ ਕਰ ਨਹੀਂ ਸਕਦੇ? ਮੇਰੇ ਕੋਲ ਕੋਈ ਆਉਂਦਾ, ਮਤਲਬ ਮੈਂ ਇੱਕ ਇੱਥੇ ਮੰਨ ਲਓ ਚਾਰ ਅਫਸਰਾਂ ਨੂੰ ਜਾਣਦੀ ਹੋਊਂਗੀ, ਕੋਈ ਨਾ ਕੋਈ ਜੇ ਮੇਰੇ ਕੋਲ ਆਉਂਦਾ ਬੀਬੀ ਸਾਡਾ ਆਹ ਕੰਮ ਹੈ, ਜਿਹੜਾ ਮੈਨੂੰ ਲੱਗਦਾ ਹੁੰਦਾ ਨਾ ਮੈਂ ਉਸ ਚੀਜ਼ ਨੂੰ ਹਾਂ ਕਰਦੀ ਹਾਂ।
ਹੂੰ
ਇਹ ਤਾਂ ਬਹੁਤ ਵੱਡੀ ਸੰਸਥਾ ਸਾਡੀ, ਇਹ ਚਾਹੇ ਤਾਂ ਭਾਰਤ ਸਰਕਾਰ ਦੀਆਂ ਜੜ੍ਹਾਂ ਹਿਲਾ ਸਕਦੇ ਨੇ, ਜੜ੍ਹਾਂ ਸ਼੍ਰੋਮਣੀ ਕਮੇਟੀ ਵਾਲੇ। ਇਹ ਇੱਕ ਕਾਲ ਦੇਵੇ, ਧਾਮੀ ਕਾਲ ਦੇਵੇ, ਜੇ ਨਾ ਸਾਰਾ ਪੰਜਾਬ ਉੱਠ ਕੇ ਖੜਾ ਹੋ ਜਾਵੇ, ਜੇ ਨਾ ਦਿੱਲੀ ਦੇ ਕਿਲੇ ਆਥਣ ਨੂੰ ਢਹਿ ਜਾਣ।
ਹੂੰ
ਹਾਂ, ਇਹ ਇਹ ਆਪ ਤਾਂ ਕੁਛ ਨਾ ਕਰਦੇ ਨੇ, ਨਾ ਪੰਥ ਨੂੰ ਕਾਲ ਦਿੰਦੇ ਨੇ। ਜਦ ਕੁਛ ਕਰਨਾ ਹੀ ਹੈ ਨਹੀਂਗਾ, ਫਿਰ ਤੁਸੀਂ ਬੰਦੇ ਦੀ ਬਾਂਹ ਨਾ ਫੜੋ, ਫਿਰ ਤੁਸੀਂ ਕਿਸੇ ਨੂੰ ਝੂਠੀਆਂ ਆਸਾਂ ਨਾ ਦਿਖਾਓ,
ਜੀ।
ਠੀਕ ਹੈ ਨਾ ਜੀ?
ਤੁਹਾਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਫਾਂਸੀ ਹੁਣ ਹੋਣੀ ਚਾਹੀਦੀ ਹੈ?
ਬਿਲਕੁਲ ਜੀ।
ਜਾਂ ਫਿਰ ਇਹ ਬਾਂਹ ਫੜੇ, ਜਾਂ ਫਿਰ ਹਰਜਿੰਦਰ ਸਿੰਘ ਧਾਮੀ ਬਾਂਹ ਫੜੇ, ਠੀਕ ਹੈ, ਗਲ 'ਚ ਗੂਠਾ ਦੇ ਕੇ, ਗਲ 'ਚ ਗੂਠਾ ਦੇ ਕੇ ਪ੍ਰਧਾਨ ਮੰਤਰੀ ਦੇ, ਗ੍ਰਹਿ ਮੰਤਰੀ ਅਮਿਤ ਸ਼ਾਹ ਕੌਣ ਹੈ?
ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ
ਇਹਨਾਂ ਦਾ ਯਾਰ ਹੈ।
ਹੂੰ
ਸੁਖਬੀਰ ਬਾਦਲ ਉਹਨਾਂ ਦਾ ਯਾਰ ਹੈ, ਠੀਕ ਹੈ। ਜਿਹੜਾ ਰਾਸ਼ਟਰਪਤੀ ਹੈ, ਰਾਸ਼ਟਰਪਤੀ ਦਾ ਮਤਲਬ ਉਹ ਤਾਂ ਸਿੱਖ ਕੌਮ ਦੇ ਹੱਕ ਦੇ ਵਿੱਚ ਹੈਗੀ ਆ। ਉਹ ਤਾਂ ਆਪਦੇ ਮਤਲਬ ਜਿਹੜੇ ਜਿਹੜੇ ਘੱਟ ਗਿਣਤੀ ਹੁੰਦੇ ਨੇ ਨਾ, ਇਹ ਸਾਰੇ ਇੱਕਮਿਕ ਹੋ ਜਿਆ ਕਰਦੇ ਨੇ, ਠੀਕ ਹੈ। ਜੇ ਅਸੀਂ ਉਹਦੇ ਕੋਲ ਜਾ ਕੇ ਆਪਦੀ ਮਤਲਬ ਇਹ ਗੱਲ ਰੱਖਦੇ ਨੇ ਤਾਂ ਰਾਸ਼ਟਰਪਤੀ ਜ਼ਰੂਰ ਮਤਲਬ ਉਸ ਫਾਈਲ ਦੇ ਉੱਤੇ ਸਾਈਨ ਕਰਕੇ ਉਹਨੂੰ ਬਾਹਰ ਲੈ ਕੇ ਆਊਗੀ। ਤੇ ਸਭ ਤੋਂ ਵੱਡੀ ਗੱਲ ਤਾਂ ਜਿਹੜਾ ਇਹਨਾਂ ਦਾ ਯਾਰ ਆ ਅਮਿਤ ਸ਼ਾਹ, ਉਹੀ ਲਿਆ ਸਕਦਾ ਬਾਹਰ। ਸੁਖਬੀਰ ਬਾਦਲ ਕਹੇ ਉਹਨੂੰ,
ਹੂੰ
ਸੁਖਬੀਰ ਬਾਦਲ ਦੇ ਅੰਡਰ ਆ ਧਾਮੀ, ਸਭ ਨੂੰ ਪਤਾ ਜੀ, ਸਾਰੀ ਆਪਾਂ ਇਹੀ ਗੱਲ ਕਹਿੰਦੇ ਆ, ਠੀਕ ਹੈ।
ਹੂੰ
ਧਾਮੀ ਗਲ 'ਚ ਗੁੱਠਾ ਸੁਖਬੀਰ ਬਾਦਲ ਦੇ ਦਵੇ, ਨਹੀਂ ਪੰਥ ਨੂੰ ਦੋ ਹੋਕਾ, ਫਿਰ ਪੰਥ ਨੂੰ ਹੋਕਾ ਦਿਓ, ਪੰਥ ਨੂੰ ਖੁੱਲ੍ਹਾ ਛੱਡੋ।
ਹੂੰ
ਜੇ ਨਾ ਸਾਡੀਆਂ ਵਿੱਚੇ ਸਾਡੇ ਨਿਹੰਗ ਸਿੰਘ ਫੌਜਾਂ ਨੇ ਵਿੱਚੇ ਅਸੀਂ ਆ, ਜੇ ਨਾ ਅਸੀਂ ਦਿੱਲੀ ਨੂੰ ਕੂਚ ਕਰਕੇ ਜਾਂ ਤਾਂ ਅਸੀਂ ਫਾਂਸੀ ਦਵਾਵਾਂਗੇ ਉਹਨੂੰ ਜਾਂ ਉਹਨੂੰ ਬਾਹਰ ਲੈ ਕੇ ਆਵਾਂਗੇ। ਰਿੜਕੋ ਨਾ ਨਾ ਉਹਨੂੰ, ਰਿੜਕੋ ਨਾ ਉਹਨੂੰ, ਉਹਦਾ ਇੱਕ ਪਾਸਾ ਕਰ ਦਿਓ।
ਪਰ ਹੁਣ ਆਪਾਂ ਤੁਸੀਂ ਗੱਲ ਕੀਤੀ ਹੈ ਕਿ ਅਕਾਲੀ ਦਲ ਹੋਣਾ ਚਾਹੀਦਾ, ਬਚਣਾ ਚਾਹੀਦਾ, ਨਾ ਕਿ ਬਾਦਲ ਪਰਿਵਾਰ।
ਹੂੰ ਹਾਂਜੀ
ਪਰ ਉਹਦੇ ਤੇ ਕਾਬਜ਼ ਬਾਦਲ ਪਰਿਵਾਰ, ਮਜੀਠੀਆ ਪਰਿਵਾਰ। ਜਦੋਂ ਅੰਮ੍ਰਿਤਪਾਲ ਸਿੰਘ ਦੀ ਗੱਲ ਹੋਈ ਸੀਗੀ ਉਦੋਂ ਇਹਨਾਂ ਦੇ ਬਿਆਨ ਕੀ ਸੀ, ਤੁਸੀਂ ਵੀ ਭਲੀ ਭਾਂਤ ਜਾਣਦੇ ਹੋ, ਕਿਉਂਕਿ ਫਿਰ ਜਦੋਂ ਉਹ ਬਿਆਨ ਨਿਕਲਦੇ ਆ ਤੇ ਐਟੋਮੈਟਿਕ ਮੀਡੀਆ ਦਾ ਵੀ ਉਦਾਂ ਹੀ ਹੁੰਦਾ ਨਾ, ਜਿਹੜਾ ਜੇ ਜਿਹੜੀ ਚੀਜ਼ ਤੇ ਕਾਬਜ਼ ਹੋਵੇ।
ਹਾਂਜੀ।
ਹੁਣ ਤੁਸੀਂ ਮਹਿਲਾ ਭਾਰਤ ਵਿੰਗ ਦੇ ਸ਼ਾਇਦ ਪ੍ਰਧਾਨ ਹੋ, ਕਿਸਾਨ ਮਜ਼ਦੂਰ ਏਕਤਾ ਦੇ ਪ੍ਰਧਾਨ ਹੋ, ਪਰ ਅਸੀਂ ਤਾਂ ਉਸੇ ਹਿਸਾਬ ਨਾਲ ਹੀ ਤੁਹਾਨੂੰ ਪੇਸ਼ ਕਰਾਂਗੇ ਨਾ।
ਨਹੀਂ, ਮਹਿਲਾ ਕਿਸਾਨ ਮਜ਼ਦੂਰ ਏਕਤਾ। ਹਾਂਜੀ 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 ਹਾਂਜੀ।
ਫਿਰ ਤੁਹਾਡਾ ਉਹ ਜਿਹੜਾ ਉਹਨਾਂ ਦਾ ਬਿਆਨ ਸੀਗਾ ਉਹ ਤੋਂ ਉਹ ਤਾਂ ਪੰਥ ਦੇ ਖਿਲਾਫ ਹੀ ਜਾਂਦਾ ਰਿਹਾ, ਚਾਹੇ ਸ਼੍ਰੋਮਣੀ ਕਮੇਟੀ ਤੇ ਉਹ ਕਾਬਜ਼ ਨੇ।
ਗੱਲ ਇਹਨਾਂ ਨੇ ਮਾਰ ਕਿੱਥੋਂ ਖਾਧੀ ਹੈ? ਇਹਨਾਂ ਨੇ ਸਾਡਾ ਅਕਾਲੀ ਦਲ ਖਤਮ ਕਿੱਥੇ ਕੀਤਾ?
ਫਿਰ ਫਿਰ ਲੋਕਾਂ ਦਾ ਇਹਦਾ ਕਸੂਰ ਨਹੀਂ ਨਾ ਹੈਗਾ, ਫਿਰ ਪਾਰਟੀ ਤੇ ਕਾਬਜ਼ ਲੋਕਾਂ ਦਾ ਹੀ ਕਸੂਰ ਹੋ ਗਿਆ ਨਾ ਵੀ ਅਕਾਲੀ ਦਲ ਤੇ ਖਤਮ ਉਹ ਕਰ ਰਹੇ, ਨਾ ਕਿ ਲੋਕ।
ਇਹ ਪੰਥ ਪ੍ਰਸਤ ਨਹੀਂ ਰਹੇ। ਹਾਂ, ਨਹੀਂ ਲੋਕਾਂ ਦਾ ਗੱਲ ਪਤਾ ਕੀ ਹੈ, ਇਹ ਲੋਕਾਂ ਨੂੰ ਇਹ ਚਾਹੀਦਾ, ਦੇਖੋ ਸਾਰੇ ਨਹੀਂ ਹੈਗੇ, ਸਾਰੇ ਬਹੁਤ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਹਟੀ ਹਾਂ, ਮੈਂ ਤੁਹਾਨੂੰ ਨਾਮ ਵੀ ਗਿਣਾ ਰਹੀ ਹਾਂ ਜਿਹੜੇ ਲੀਡਰ ਨੇ ਹਨਾ, ਹੈਗੇ ਨੇ ਹਨਾ, ਬਹੁਤ ਪੰਥ ਪ੍ਰਸਤ ਨੇ, ਪਰ ਇਹ ਪਰਿਵਾਰ ਪ੍ਰਸਤ ਹੋ ਗਏ ਹਨਾ।
ਹੂੰ ਮੈਂ ਸਮਝ ਗਿਆ ਵਿੱਚ ਬਹੁਤ ਚੰਗੇ ਹੈਗੇ ਆ, ਪਰ ਜਿਹੜੀ ਕੁਰਸੀ ਤੇ ਬੈਠੇ ਜਿਹੜੀ ਕੁਰਸੀ ਤੇ ਬੈਠੇ ਉਹ ਛੱਡਣ ਨੂੰ ਤਿਆਰ ਨਹੀਂ ਨਾ ਹੈਗੇ।
ਲੋਕਾਂ ਨੂੰ ਚਾਹੀਦਾ, ਦੇਖੋ ਜੀ, ਮੇਰੇ ਮੈਂ ਇੱਕ ਗੱਲ ਕਹਿੰਦੀ ਹਾਂ, ਅਕਾਲੀ ਦਲ ਜਿਉਂਦਾ ਰਹਿਣਾ ਚਾਹੀਦਾ ਸਾਡੇ ਪੰਜਾਬ ਦੇ ਵਿੱਚ, ਨਾ ਕਿ ਅਕਾਲੀ ਦਲ ਬਾਦਲ, ਠੀਕ ਹੈ। ਅਕਾਲੀ ਦਲ ਹੋਰ ਵੀ ਹੋ ਸਕਦਾ ਕੋਈ, ਠੀਕ ਹੈ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬਣਾ ਰਿਹਾ, ਠੀਕ ਹੈ, ਕੋਈ ਹੋਰ ਵੱਡਾ ਨੁਮਾਇੰਦਾ ਮੂਹਰੇ ਆਵੇ, ਅੰਮ੍ਰਿਤਪਾਲ ਖੜ ਜਾਵੇ ਵੋਟਾਂ ਦੇ ਵਿੱਚ, ਅਸੀਂ ਨਾਲ ਖੜੇ ਆ ਉਹਦੇ, ਅਸੀਂ ਅਕਾਲੀ ਦਲ ਆਪਦਾ ਅੱਡ ਬਣਾਵਾਂਗੇ, ਠੀਕ ਹੈ। ਫਿਰ ਇਹਨਾਂ ਨੂੰ ਪਤਾ ਲੱਗ ਜੂ ਵੀ ਇਹਨਾਂ ਦੀ ਔਕਾਤ ਕੀ ਹੈ।
ਹੂੰ
ਮੇਰੇ ਕਹਿਣ ਦਾ ਮਤਲਬ ਹੈ ਵੀ ਅਕਾਲੀ ਦਲ ਜਿਹੜਾ ਸ਼ਬਦ ਹੈ ਇਹ ਸਾਡਾ ਜਿਉਂਦਾ ਰਹਿਣਾ ਚਾਹੀਦਾ, ਨਾ ਕਿ ਬਾਦਲ ਪਰਿਵਾਰ। ਬਾਦਲ ਪਰਿਵਾਰ ਨੂੰ ਲਾਂਭੇ ਕਰਨਾ ਜ਼ਰੂਰੀ ਹੈ। ਦੇਖੋ ਹੋਰ ਸਾਰੀਆਂ ਸੀਟਾਂ ਜਿਤਾ ਦਿਓ, ਉਹਨਾਂ ਨੂੰ ਹਰਾਓ, ਉਹਨਾਂ ਨੂੰ ਆਪਣੇ ਆਪੇ ਉਹਨਾਂ ਦੇ ਪਤਾ ਪਤਾ ਲੱਗੂਗਾ ਨਾ ਵੀ ਸਾਡੀ ਉਹ ਕੀ ਆ। ਫਿਰ ਬਾਕੀ ਜਿਹੜੇ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਐਮ ਐਲ ਏ ਦੀ ਇਲੈਕਸ਼ਨ ਲੜਦੇ ਨੇ ਜਾਂ ਐਮ ਪੀ ਦੀ ਇਲੈਕਸ਼ਨ ਲੜਦੇ ਨੇ, ਉਹਨਾਂ ਨੂੰ ਵੀ ਇੱਕ ਇਹ ਕੋਈ ਸਿਸਟਮ ਤਾਂ ਹੋਊਗਾ ਨਾ ਵੀ ਹਾਂ ਵੋਟਾਂ ਪਾਉਣੀਆਂ ਨੇ ਵੀ ਕਿਹੜੇ ਬੰਦੇ ਨੂੰ ਪ੍ਰਧਾਨ ਚੁਣਦੇ ਆ, ਬੰਦੇ ਨੂੰ ਕੋਈ ਹੋਰ ਪ੍ਰਧਾਨ ਚੁਣਨਾ, ਕੋਈ ਜ਼ਰੂਰੀ ਤਾਂ ਨਹੀਂ ਵੀ ਮਜੀਠੀਆ ਤੇ ਸੁਖਬੀਰ ਨੂੰ ਅਸੀਂ ਪ੍ਰਧਾਨ ਚੁਣਨਾ, ਹੋਰ ਬਥੇਰੇ ਲੀਡਰ ਬੈਠੇ ਨੇ ਵਧੀਆ ਤੋਂ ਵਧੀਆ।
ਪਰ ਘੋੜੇ ਦੀ ਲਗਾਮ ਉਹਨਾਂ ਦੇ ਹੱਥ 'ਚ ਹੈ ਨਾ, ਉਹਨਾਂ ਤੋਂ ਬਿਨਾਂ ਕੋਈ ਵੀ ਕੋਈ।
ਦੇਖੋ ਜੀ, ਘੋੜੇ ਦੀ ਲਗਾਮ ਤਾਂ ਉਦੋਂ ਤੱਕ ਹੁੰਦੀ ਹੈ ਜੇ ਆਪਾਂ ਉਹਨੂੰ ਢਾ ਮਨ। ਜੰਗਾਂ ਯੁੱਧਾਂ ਹੁੰਦੀਆਂ ਨੇ, ਠੀਕ ਹੈ, ਘੋੜਿਆਂ ਦੇ ਉੱਤੇ ਯੋਧਾ ਆਉਂਦਾ ਕੋਈ ਜਾਂ ਦੂਜਾ ਉਹਨੂੰ ਮਾਰ ਕੇ ਬਰਛਾ ਸਿੱਟਦਾ, ਠੀਕ ਹੈ, ਘੋੜੇ ਦੀ ਲਗਾਮ ਕੋਈ ਹੋਰ ਵੀ ਤਾਂ ਲੈ ਸਕਦਾ। ਹੋਰ ਵੀ ਤਾਂ ਕੋਈ ਅੰਮ੍ਰਿਤਪਾਲ ਜਿਉਂਦਾ ਬੈਠਾ, ਜਗਤਾਰ ਹਵਾਰਾ ਜਿਉਂਦਾ ਬੈਠਾ, ਰਾਜੋਆਣਾ ਵੀ ਜਿਉਂਦਾ ਬੈਠਾ, ਰਾਜੋਆਣਾ ਵੀ ਜਿਉਂਦਾ ਬੈਠਾ, ਠੀਕ ਹੈ। ਲਗਾਮ ਹੈ ਸਾਡੀ, ਮਤਲਬ ਆਪ ਘੋੜੇ ਨੂੰ ਪੰਜਾਬ ਦੀ ਜਨਤਾ ਨੂੰ ਇਹ ਚਾਹੀਦਾ ਵੀ ਆਪਾਂ ਘੋੜੇ ਦਾ ਸਵਾਰ ਹੀ ਕਿਉਂ ਨਾ ਬਦਲ ਦੋ।
ਹੂੰ ਹੁਣ ਸਵਾਰ ਬਦਲਣ ਦੀ ਲੋੜ ਆ।
ਹਾਂਜੀ, ਸਵਾਰ ਬਦਲਣ ਦੀ ਲੋੜ ਆ।
ਇੱਕ।